ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫਿਰ ਵੀ ਨਹੀਂ ਭਰਦਾ।
ਬਾਪੂ ਜੀ, ਮੰਗ ਕੀ ਕਰਦੇ ਹੋ? ਬੜੇ ਦੁੱਖ ਦੀ ਗੱਲ ਹੈ, ਆਪਣਾ ਪੁੱਤ ਚਲਾ ਗਿਆ, ਲੇਕਿਨ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਦਾ ਮਰੇ, ਨਸ਼ਾ ਤਾਂ ਬੰਦ ਹੋਵੇ।
ਹੂੰ
ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਜੀ ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ।
ਹੂੰ
ਇਹਨਾਂ ਦੇ ਮਾਰਨ ਡਏ ਕਿ ਨਹੀਂ? ਉਹ ਉਦੋਂ ਦੇ ਮਾਰੀ ਜਾਂਦੇ।
ਹੂੰ
ਕਿੰਨੇ ਘਰ ਇਹਨਾਂ ਦੇ ਢਾਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ। ਪਾਕਿਸਤਾਨ ਜਾ ਗੋਲੇ ਚਲਾ ਸਕਦੇ ਤੇ ਆਪਣੇ ਘਰੇ ਪਹਿਲਾਂ ਡੱਕਣ।
ਹੂੰ
ਬਾਰਡਰ ਵਾਲੇ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ। ਮੇਰਾ ਖੁਦ ਭਣੇਵਾ ਬੀਐਸਐਫ ਡੀਐਸਪੀ ਨਾਲ ਰਲ ਕੇ ਵੇਚਦਾ ਰਿਹਾ। ਖੁਦ ਮੇਰਾ ਭਣੇਵਾ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕ ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਹੈਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ ਕੋਈ।
ਸਹਾਰਾ ਤੁਹਾਡਾ ਸੀਗਾ, ਪਰ ਸਹਾਰਾ ਅੱਜ ਬੇਸਹਾਰੇ ਹੋ ਗਏ ਤੁਸੀਂ।
ਤਾਂ ਕੋਈ ਸਹਾਰਾ ਨਹੀਂ ਮੇਰਾ ਰਹਿ ਗਿਆ।
ਬਾਪੂ ਜੀ, ਨਾਂ ਕੀ ਤੁਹਾਡਾ?
ਪੂਰਨ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਗੁਰਦਿੱਤੀ ਵਾਲਾ ਜੀ।
ਇਹੀ ਪਿੰਡ। ਸੋ ਬੱਤੀ ਸਾਲਾ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤਰ ਮਨਦੀਪ ਸਿੰਘ, ਪਿੰਡ ਗੁਰਦਿੱਤੀ ਵਾਲਾ, ਜਿਸ ਦੀ ਅੱਜ ਚਿੱਟੇ ਕਾਰਨ, ਨਸ਼ੇ ਦੇ ਕਾਰਨ ਮੌਤ ਹੋ ਜਾਂਦੀ ਹੈ। ਜੇਕਰ ਗੱਲ ਕਰਦੇ ਹਾਂ ਤਾਂ ਮਾਪਿਆਂ ਦਾ ਇਕਲੌਤਾ ਪੁੱਤਰ, ਜਿਸ ਦੀ ਉਮਰ ਬੱਤੀ ਸਾਲ ਦੱਸੀ ਜਾਂਦੀ ਹੈ, ਮੈਰਿਡ ਪਰਿਵਾਰ ਚੋਂ ਸੀ, ਲੇਕਿਨ ਬੱਚੇ ਹਾਲੇ ਛੋਟੇ ਹੈ, ਕਰੀਬ ਚੌਦਾਂ ਪੰਦਰਾਂ ਸਾਲ ਜਿਹੜੀ ਲੜਕੀ ਔਰ ਕਰੀਬ ਸੱਤ ਅੱਠ ਸਾਲ ਦਾ ਜਿਹੜਾ ਲੜਕਾ ਦੱਸਿਆ ਜਾ ਰਿਹਾ। ਮੱਧ ਵਰਗੀ ਪਰਿਵਾਰ ਚੋਂ ਦੱਸਿਆ ਜਾ ਰਿਹਾ। ਮਾਪਿਆਂ ਦਾ ਇਕਲੌਤਾ ਪੁੱਤਰ ਜਿਸ ਦੀ ਨਸ਼ੇ ਦੇ ਕਾਰਨ ਮੌਤ ਹੋ ਜਾਂਦੀ ਹੈ। ਜੇਕਰ ਮਾਪਿਆਂ ਨੂੰ ਸਵਾਲ ਕੀਤਾ ਜਾਂਦਾ, ਪਰਿਵਾਰ ਨੂੰ ਸਵਾਲ ਕੀਤਾ ਜਾਂਦਾ ਕਿ ਪੁਲਿਸ ਕਾਰਵਾਈ ਕਿਉਂ ਨਹੀਂ ਕੀਤੀ, ਤਾਂ ਪੁਲਿਸ ਕਾਰਵਾਈ ਤੇ ਜਿਹੜਾ ਮਾਪਿਆਂ ਨੇ ਰੋਸ ਜ਼ਾਹਰ ਕੀਤਾ ਕਿ ਬੇਸ਼ੱਕ ਦੀ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਾਂ ਸਰਕਾਰ ਨੇ ਹੈਲਪਲਾਈਨ ਨੰਬਰ ਜਾਰੀ ਕੀਤੇ, ਲੇਕਿਨ ਉਸ ਤੇ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਹਾਲੇ ਤੱਕ ਦੱਸ ਦੇਵੇ ਕਿ ਕਿੰਨੀਆਂ ਕੁ ਕਾਰਵਾਈਆਂ ਕੀਤੀਆਂ ਗਈਆਂ, ਕਿੰਨੇ ਕੁ ਨਸ਼ਾ ਸੌਦਾਗਰ ਜਿਹੜੇ ਫੜੇ ਗਏ ਆ, ਕਿੰਨਿਆਂ ਨੂੰ, ਕਿੰਨੇ ਮੁਜਰਮ ਜਿਹੜੇ ਹੈਗੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਤੇ ਨਾਲ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ ਜੀ, ਇਹ ਕੀ ਘਟਨਾ ਵਾਪਰੀ ਹੈ ਜੀ?
ਇਹ ਘਟਨਾ ਜੀ ਸਾਡੇ ਪਿੰਡ ਦਾ ਹੀ ਸਾਡਾ ਭਰਾ ਹੀ ਸੀਗਾ, ਚਾਚਾ ਜੀ ਦਾ ਲੜਕਾ ਮਨਦੀਪ ਸਿੰਘ ਉਰਫ ਮੰਗਾ।
ਠੀਕ।
ਇਹ ਸੁਬਾਹ ਗਿਆ ਇੱਥੋਂ ਆਪਣੇ ਘਰੋਂ ਦਵਾਈ ਲੈਣ ਵਾਸਤੇ, ਕਹਿੰਦਾ ਕਿ ਮੈਂ ਜੇਬ ਵਾਲੀ ਗੋਲੀ, ਉੱਥੇ ਮੱਲਾਂ ਵਾਲੇ ਗਿਆ, ਉੱਥੋਂ ਕਿਤੇ ਲੈ ਕੇ ਇਹਨੇ ਚਿੱਟੇ ਦਾ ਟੀਕਾ ਲਾ ਲਿਆ ਏ। ਤੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਮੰਨ ਲਓ ਵੀ ਹੁਣ ਮਾਵਾਂ ਦੇ ਪੁੱਤ ਜਾਈ ਜਾਂਦੇ ਆ, ਜਿਵੇਂ ਸਰਕਾਰ ਪ੍ਰਸ਼ਾਸਨ ਕਹਿ ਤਾਂ ਰਿਹਾ ਵਾ ਵੀ ਅਸੀਂ ਬੰਦ ਕੀਤਾ ਨਸ਼ਾ, ਸਾਡੇ ਦੇਖਣ ਦੇ ਵਿੱਚ ਤਾਂ ਕੋਈ ਨਹੀਂ ਬੰਦ ਹੋਇਆ। ਪਿੱਛੇ ਜੇ ਆਪਣੇ ਜੈਮਲ ਵਾਲੇ ਵੀ ਮੁੰਡਾ ਇੱਦਾਂ ਇੰਜੈਕਸ਼ਨ ਲਾ ਕੇ ਜਿਹੜਾ ਮਰਿਆ, ਜੈਮਲ ਵਾਲੇ ਵੀ ਵਿਕੀ ਜਾਂਦਾ ਵਾ, ਮੱਲਾਂ ਵਾਲੇ ਵੀ।
ਹੂੰ
ਅਸੀਂ ਤਾਂ ਇਹੀ ਆਣੇ ਵੀ ਜਿਵੇਂ ਦਿਨ ਬਾ ਦਿਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਇਹਦੇ 'ਤੇ ਗੌਰ ਕੀਤਾ ਜਾਵੇ ਪ੍ਰਸ਼ਾਸਨ ਨੂੰ ਵੀ। ਤੇ ਬਸ ਇਹੋ ਹੀ ਹੈ ਜੀ, ਗਾਂਹ ਕਿਸੇ ਦਾ ਬੱਚਿਆਂ ਦਾ।
ਤੁਹਾਡੀ ਐਸਐਚਓ ਐਸਐਚਓ ਮੱਲਾ ਵਾਲਿਆਂ ਨਾਲ ਵੀ ਗੱਲ ਹੋਈ ਹੈ ਜੀ? ਉਹਨਾਂ ਦਾ ਫੋਨ ਆਇਆ ਸੀ ਜਾਂ ਤੁਸੀਂ ਕੀਤਾ ਸੀ, ਕੀ ਉਹ ਕੀ ਗੱਲਬਾਤ ਹੋਈ ਤਾਂ?
ਹਾਂਜੀ, ਮੈਨੂੰ ਇੰਟੈਲੀਜੈਂਸੀ ਦਾ ਆਇਆ ਸੀਗਾ।
ਅੱਛਾ, ਠੀਕ ਹੈ ਜੀ।
ਹਾਂਜੀ, ਉਹਨਾਂ ਕਿਹਾ ਕਿ ਇੱਥੇ ਡੈੱਡ ਬੋਡੀ ਮਿਲੀ। ਮੈਂ ਕਿਹਾ ਜੀ ਡੈੱਡ ਬੋਡੀ ਮਿਲੀ ਆ ਜੀ, ਸਾਡਾ ਭਰਾ ਹੀ ਆ।
ਹੂੰ
ਉਹ ਕਹਿੰਦੇ ਕੋਈ ਕਾਰਵਾਈ ਕਰਾਉਣੀ। ਮੈਂ ਕਿਹਾ ਕਾਰਵਾਈ ਤਾਂ ਅਸੀਂ ਤਾਂ ਕਰਾਈਏ ਨਾ ਵੀ ਜੇ ਕੋਈ ਕਾਰਵਾਈ ਹੋਣੀ ਹੋਵੇ ਤੇ।
ਹੂੰ
ਕਾਰਵਾਈ ਅਸੀਂ ਕਿਹਦੇ ਤੇ ਕਰਾਵਾਂਗੇ? ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਵੀ ਰੋ ਰੋ ਕੇ ਵੀ ਚਿੱਟਾ ਵਿਕਦਾ, ਬੰਦ ਕਰੋ, ਬੰਦ ਕਰੋ।
ਹਾਂਜੀ।
ਪਤਾ ਤੁਹਾਨੂੰ ਵੀ ਹੈਗਾ, ਬਾਕੀ ਹੁਣ ਤੁਸੀਂ ਜੇ ਕਰੋ ਤਾਂ ਫੇਰ ਹੀ ਹੈ ਨਾ।
ਹੂੰ
ਅਸੀਂ ਤਾਂ ਇਹੋ ਜਾਣੇ ਵੀ ਪ੍ਰਸ਼ਾਸਨ ਪੁਲਿਸ ਨੂੰ ਗੌਰ ਕਰਨੀ ਚਾਹੀਦੀ ਹੈ, ਜਿਹੜੇ ਨਸ਼ਾ ਵਿਕ ਰਿਹਾ, ਵੀ ਗਾਂਹ ਤੋਂ ਕਿਸੇ ਮਾਂ ਦਾ ਪੁੱਤ ਨਾ ਜਾਵੇ। ਅਸੀਂ ਤਾਂ
ਇੱਕ ਬੰਨੇ ਅਹ, ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਥਾਂ ਥਾਂ ਤੇ ਨੰਬਰ ਲਿਖ ਕੇ ਲਾਏ ਹੋਏ ਆ ਵੀ ਇਸ ਹੈਲਪਲਾਈਨ ਤੇ ਨੰਬਰ ਤੇ ਤੁਸੀਂ ਫੋਨ ਕਰਕੇ ਦੱਸ ਸਕਦੇ ਹੋ ਵੀ ਜਿਹੜਾ ਨਸ਼ਾ।
ਹਾਂਜੀ ਬਿਲਕੁਲ, ਸਰਕਾਰ ਤਾਂ ਵੇਖੋ ਜੀ ਕਰ ਰਹੀ ਹੈ ਵੀ ਚਲੋ ਯੁੱਧ ਨਸ਼ਿਆਂ ਵਿਰੁੱਧ ਜਿਵੇਂ ਪਿੰਡ ਪਿੰਡ ਕੈਂਪ ਲਾਏ ਜਾ ਰਹੇ ਆ, ਸੀ ਐਮ ਸਾਹਿਬ ਨੇ ਨੰਬਰ ਵੀ ਦਿੱਤਾ।
ਹੂੰ ਹੂੰ
ਬਾਕੀ ਜਿੱਦਾਂ ਹੁਣ ਇਹ ਹੀ ਆ ਨਾ, ਨੰਬਰ ਕੋਈ ਡਰਦਾ ਦੱਸ ਵੀ ਨਹੀਂ ਰਿਹਾ। ਅਸੀਂ ਤਾਂ ਹੁਣ ਚੀਕ ਚੀਕ ਕੇ ਕਹਿ ਰਹੇ ਹਾਂ, ਆਹ ਸੱਤ ਅੱਠ ਦਿਨ ਹੋ ਗਏ ਜੈਮਲ ਵਾਲੇ ਜਿਹੜਾ ਵਾਕਿਆ ਹੋਇਆ, ਤੁਸੀਂ ਵੀ ਉੱਥੇ ਖਬਰ ਲਾਈ ਆ, ਸਾਰਾ ਪਿੰਡ ਕਹਿ ਰਿਹਾ ਵੀ ਸਾਡੇ ਪਿੰਡ ਵਿਕਦਾ ਜੀ ਚਿੱਟਾ ਵਿਕਦਾ, ਫੜੋ ਫੜੋ।
ਹੂੰ ਹੂੰ
ਤੇ ਮੱਲਾਂ ਵਾਲੇ ਵੀ ਵਿਕਦਾ, ਉਰੇ ਮੁਹੱਲੇ 'ਚ ਸਾਰੇ 'ਚ ਵਿਕਦਾ। ਹੁਣ ਪੁਲਿਸ ਕਹਿੰਦੀ ਹੈ ਵੀ ਤੁਸੀਂ ਨਾ ਲਾਓ ਵੀ ਤੁਹਾਡਾ ਵੈਰ ਪਵਾਈਏ, ਪਤਾ ਪੁਲਿਸ ਨੂੰ ਵੀ ਹੈਗਾ ਜਿਨ੍ਹਾਂ ਕੋਲ ਜਾਂਦਾ ਸਾਰਾ ਹਿੱਸਾ ਪੱਤੀ।
ਹੂੰ ਹੂੰ
ਤੇ ਗੱਲ ਕਾਹਦੀ, ਉਹ ਆਪਣੇ ਵੈਰ ਪਵਾਉਣਾ ਚਾਹੁੰਦੇ ਆ। ਸਰਕਾਰ ਹੁਣ ਉੱਤੇ ਬੈਠੇ ਸੀ ਐਮ ਸਾਹਿਬ ਨੇ ਥੋੜ੍ਹਾ ਆ ਕੇ ਫੜਨੇ ਫੜਨੇ ਤਾਂ ਪੁਲਿਸ ਨੇ ਆ।
ਹੂੰ ਨਸ਼ੇ ਨੂੰ ਕਿਤੇ ਨਾ ਕਿਤੇ ਲੋਕਾਂ ਨੇ ਕਾਰੋਬਾਰ ਬਣਾ ਲਿਆ, ਨਸ਼ਾ ਵੇਚਣ ਨੂੰ, ਅ, ਮਤਲਬ ਰੋਜੀ ਰੋਟੀ ਬਣਾ ਲਈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਅੱਗੇ ਇੱਕ ਅੱਧਾ ਹੋਵੇ ਤੇ ਚਲੋ ਨਾ ਲਵੇ ਬੰਦਾ, ਹੁਣ ਇਹੋ ਜਿਹੇ ਬੰਦੇ ਵੇਚੀ ਜਾਂਦੇ ਜਿਨ੍ਹਾਂ ਦੇ ਮਤਲਬ ਕਿ ਹੈ ਹੀ ਨਹੀਂ ਗਾ ਵੀ ਯਾਰ ਇਹ ਬੰਦੇ ਕੰਮ ਕਰ ਸਕਦੇ ਆ।
ਹਾਂ। ਹੂੰ
ਜੇ ਕਿਸੇ ਬਦਨਾਮ ਬੰਦੇ ਨੂੰ ਫੜਾਈਦਾ ਤੇ ਪਿੱਛੋਂ ਚਾਰ ਹੋਰ ਉੱਠ ਕੇ ਵੇਚਣ ਲੱਗ ਪੈਂਦੇ, ਉਹਨਾਂ ਦਾ ਪਤਾ ਹੀ ਨਹੀਂ ਹੁੰਦਾ ਵੀ ਇਹ ਬੰਦੇ ਕੰਮ ਕਰਦੇ ਵੇਚਣ ਵਾਲਾ ਜਾਂ ਨਹੀਂ।
ਹੂੰ
ਅਸੀਂ ਤਾਂ ਇਹੋ ਹੀ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਜ਼ਿਆਦਾ ਇਹਦੇ ਤੇ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ। ਸਰਕਾਰ ਤਾਂ ਚਲੋ ਜਿਹੜਾ ਆਪਦਾ ਕੰਮ ਕਰ ਰਹੀ, ਜ਼ੋਰ ਲਾ ਰਹੀ ਲਾ ਹੀ ਰਹੀ ਹੈ, ਉਹਨਾਂ ਦਾ ਆ ਕੇ ਬੰਦੇ ਫੜਨੇ ਨਹੀਂ, ਫੜਨੇ ਤਾਂ ਪੁਲਿਸ ਨੇ ਆ ਜਿਹੜੀ।
ਹੂੰ ਹੂੰ ਥੱਲੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਜੀ, ਪ੍ਰਸ਼ਾਸਨ ਨੂੰ ਵੀ ਚਾਹੀਦਾ।
ਹਾਂਜੀ ਬਿਲਕੁਲ ਬਿਲਕੁਲ, ਪ੍ਰਸ਼ਾਸਨ ਖਿਚਾਈ ਕਰੇ ਤੇ ਸਾਰਾ ਮਸਲਾ ਹੱਲ ਹੁੰਦਾ ਜੀ।
ਹੂੰ ਪਰਿਵਾਰ ਨਾਲ ਦੁੱਖ ਸਾਂਝਾ ਕਰੋਗੇ ਜੀ?
ਹਾਂਜੀ ਬਿਲਕੁਲ ਜੀ, ਪਰਿਵਾਰ ਸਾਡਾ ਆਪਣਾ ਹੀ ਪਰਿਵਾਰ, ਮੇਰੇ ਚਾਚਾ ਜੀ ਦਾ ਲੜਕਾ ਵਾ। ਅਸੀਂ ਤਾਂ ਬਹੁਤ ਧੱਕਾ ਹੋਇਆ ਵਾ, ਛੋਟਾ ਜਿਹਾ ਬੱਚਾ ਵਾ ਅੱਠ ਨੌ ਸਾਲ ਦਾ, ਇਹ ਗੁੜੀਆ ਵਾ, ਤੇ ਪਿੱਛੇ ਕਮਾਉਣ ਵਾਲਾ ਵੀ ਕੋਈ ਨਹੀਂ।
ਹੂੰ ਠੀਕ ਹੈ।
ਚਾਚਾ ਜੀ ਵੀ ਉਹ ਬਿਮਾਰ ਪਏ ਨੇ, ਉਹਨਾਂ ਦਾ ਵੀ ਆਪਰੇਸ਼ਨ ਹੋਇਆ ਵਾ ਤੇ ਬਹੁਤ ਔਖਾ ਹੋ ਗਿਆ ਕੰਮ ਜੀ।
ਹੂੰ ਪਰਿਵਾਰ ਦੇ ਕੀ ਹਾਲਾਤ ਨੇ ਜੀ? ਮੰਨ ਲਓ ਰੋਜੀ ਰੋਟੀ ਦਾ ਕਿਸ ਤਰ੍ਹਾਂ ਜੀ, ਕੋਈ ਜ਼ਮੀਨ ਜੱਥਾ ਹੈਗਾ ਜਾਂ ਕਿਵੇਂ ਕੋਈ?
ਵੇਖੋ ਜੀ, ਜ਼ਮੀਨ ਤਾਂ ਹੈਗੀ ਆ, ਬਾਕੀ ਜ਼ਮੀਨ ਕੀ ਕਰੂਗੀ ਜਿੰਨਾ ਚਿਰ ਕਮਾਉਣ ਵਾਲਾ ਹੀ ਨਹੀਂ ਹੈਗਾ।
ਹੂੰ
ਅਕਸਰ ਜੇ ਆਪਣੀ ਥਾਲੀ 'ਚ ਰੋਟੀ ਪਈ ਹੈ, ਜੇ ਉਹ ਤੋੜ ਕੇ ਮੂੰਹ 'ਚ ਪਾਵਾਂਗੇ ਤਾਂ ਫੇਰ ਹੀ ਹੈ। ਜ਼ਮੀਨ ਵੀ ਉਹੀ ਹੈ, ਜਿੰਨਾ ਚਿਰ ਕੋਈ ਵਾਹੁਣ ਵਾਲਾ ਹੋਊਗਾ, ਕਮਾਉਣ ਵਾਲਾ ਹੋਊਗਾ, ਫੇਰ ਹੀ ਜ਼ਮੀਨ ਨੇ ਦੇਣਾ ਕੁਛ।
ਹੂੰ
ਅਸੀਂ ਇਹੋ ਹੀ ਆਣੇ ਵੀ ਚਲੋ ਬੱਚਿਆਂ ਨੂੰ ਮਾੜਾ ਮੋਟਾ, ਜਿਵੇਂ ਬੱਚੀ ਹੁਣ ਵਿਆਹੁਣ ਜੋਗੀ ਹੋਈ ਪਈ ਆ, ਤਾਂ ਸਰਕਾਰ ਮਾੜੀ ਮੋਟੀ ਸਹਾਇਤਾ ਦੇ ਦੇ ਤੇ ਇਹੋ ਕਰਦੇ ਹਾਂ ਜੀ।
ਹੂੰ ਠੀਕ ਹੈ, ਧੰਨਵਾਦ ਸਰਪੰਚ।
ਉਹ ਮੱਲਾਂ ਵਾਲੇ ਦਾ, ਮੈਂ ਕੱਲ ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਡੇ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ ਵੀਹ ਗੁਣੇ ਚੰਗਾ ਵਾ, ਹੈਂ ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ। ਜੇ ਪੁਲਿਸ ਹੋਰ ਸੀਆਈਡੀ ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ। ਆ ਇਹਨਾਂ ਨੂੰ ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਵੀ ਕਿੱਥੇ ਸਮਾਇਕ ਵੇਚਦੀ ਆ, ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ।
ਜੀ ਜੀ ਬਿਲਕੁਲ।
ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਜਣ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ ਮੇਰਾ ਪੁੱਤ ਸੀਗਾ ਮਨਦੀਪ ਸਿੰਘ, ਉਮਰ ਹੈਗੀ ਸੀ ਅਠਾਈ ਉਨੱਤੀ ਸਾਲ।
ਕੀ ਨਾਮ ਸੀਗਾ ਜੀ? ਉਮਰ ਕਿੰਨੀ ਸੀਗੀ ਜੀ ਉਹਦੀ? ਵਿਆਹਿਆ ਹੋਇਆ ਸੀਗਾ ਜੀ?
ਵਿਆਹ ਹੈਗਾ, ਇੱਕ ਪੋਤਰੀ ਆ, ਇੱਕ ਪੋਤਰਾ ਵਾ।
ਅੱਛਾ ਜੀ।
ਹਾਂ, ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ, ਨਾ ਕੋਈ ਨਾਨਕੇ ਆਉਂਦੇ ਆ, ਨਾ ਕੋਈ। ਮੈਂ ਇੱਕ ਦਾਦਾ ਵਾਂ, ਧੀਆਂ ਆਪਦਾ ਘਰ ਸੰਭਾਲਦੀਆਂ, ਇੱਕ ਧੀ ਵਿਚਾਰੀ ਆਉਂਦੀ ਆ ਰੋਜ਼, ਜਵਾਈ ਆਉਂਦਾ ਇੱਕ ਰੋਜ਼, ਆਣ ਕੇ ਸਾਡੀ ਹਾਲਤ ਪੁੱਛਦਾ, ਦਵਾਈ ਲੈ ਕੇ ਦੇ ਕੇ ਜਾਂਦਾ ਵਾ।
ਨਸ਼ੇ ਨੇ ਘਰ ਬਰਬਾਦ ਕਰ ਦਿੱਤੇ।
ਤੈਅ ਕਰ ਦਿੱਤਾ, ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ, ਸਾਰ ਉੱਜੜ ਗਿਆ, ਸਾਰਾ ਕੁਝ ਤੈਅ ਹੋ ਗਿਆ, ਮਾਲ ਡੰਗਰ ਮਰ ਗਿਆ, ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫਿਰ ਵੀ ਨਹੀਂ ਭਰਦਾ।
ਬਾਪੂ ਜੀ, ਮੰਗ ਕੀ ਕਰਦੇ ਹੋ? ਬੜੇ ਦੁੱਖ ਦੀ ਗੱਲ ਹੈ, ਆਪਣਾ ਪੁੱਤ ਚਲਾ ਗਿਆ, ਲੇਕਿਨ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਨਾ ਮਰੇ, ਨਸ਼ਾ ਤਾਂ ਬੰਦ ਹੋਵੇ, ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਹੂੰ
ਜੀ ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ।
ਹੂੰ
ਇਹਨਾਂ ਦੇ ਮਾਰਨ ਦਾ ਕਿ ਨਹੀਂ, ਉਹ ਉਦੋਂ ਦੇ ਮਾਰੀ ਜਾਂਦੇ।
ਹੂੰ
ਕਿੰਨੇ ਘਰ ਇਹਨਾਂ ਦੇ ਢਾਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ। ਪਾਕਿਸਤਾਨ ਜਾ ਗੋਲੇ ਚਲਾ ਸਕਦੇ, ਆਪਣੇ ਘਰੇ ਪਹਿਲਾਂ ਡੱਕਣ।
ਹੂੰ
ਬਾਰਡਰ ਵਾਲੇ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ। ਮੇਰਾ ਖੁਦ ਭਣੇਵਾ ਬੀਐਸਐਫ ਡੀਐਸਪੀ ਨਾਲ ਰਲ ਕੇ ਵੇਚਦਾ ਰਿਹਾ, ਖੁਦ ਮੇਰਾ ਭਣੇਵਾ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕ ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਹੈਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ ਕੋਈ।
ਸਹਾਰਾ ਤੁਹਾਡਾ ਸੀਗਾ, ਪਰ ਸਹਾਰਾ ਅੱਜ ਬੇਸਹਾਰੇ ਹੋ ਗਏ ਤੁਸੀਂ।
ਤਾਂ ਕੋਈ ਸਹਾਰਾ ਨਹੀਂ ਮੇਰਾ ਰਹਿ ਗਿਆ।
ਬਾਪੂ ਜੀ, ਨਾਂ ਕੀ ਤੁਹਾਡਾ?
ਪੂਰਨ ਸਿੰਘ, ਪਿੰਡ ਗੁਰਦਿੱਤੀ ਵਾਲਾ ਹੀ।
ਪਿੰਡ ਕਿਹੜਾ ਜੀ?
ਇਹੀ ਪਿੰਡ।
ਮੇਰਾ ਨਾਮ ਜਸਵੀਰ ਸਿੰਘ ਆ।
ਇਹ ਨੌਜਵਾਨ
ਇਹ ਹੈ ਜੀ?
ਹਾਂਜੀ।
ਨੌਜਵਾਨ ਨਾਲ ਕੀ ਘਟਨਾ ਹੋਈ ਹੈ ਜੀ?
ਭਤੀਜਾ ਸਾਡਾ।
ਅੱਛਾ ਜੀ।
ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੱਤੀ? ਅੱਜ ਤੋਂ ਦਸ ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ, ਉਹ ਵੀ ਮਸਾਂ ਤੀਹਾਂ ਸਾਲਾਂ ਦਾ।
ਅੱਛਾ ਜੀ।
ਉਦਣ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਵੀ ਉੱਥੇ ਜੈਮਲਾ ਵਾਲੇ ਟੀਕਾ ਲਾ ਕੇ ਮਰਿਆ, ਪਰਿਵਾਰ ਦੇ ਨਾਲ ਸਾਰਿਆਂ ਗਿਆ।
ਜੀ, ਜੀ,
ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ?
ਜੀ।
ਕੀ ਪੁਲਿਸ ਨੂੰ ਇਸ ਕਰਕੇ ਸੂਚਨਾ ਦਈਏ ਵੀ ਅਸੀਂ ਚੱਕਰ ਕੱਟਦੇ ਰਹੀਏ, ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਬੱਚੀ ਚਲਾ ਗਿਆ, ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜਾਈਏ, ਕਦੀ ਮੁਲਾਜ਼ੇ ਕਰਾਉਂਦੇ ਫਿਰੀਏ, ਪੁਲਿਸ ਦੇ ਚੱਕਰ ਕੱਟਦੇ ਫਿਰੀਏ?
ਜੀ। ਜੀ।
ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਟੀਕੇ ਲਵਾ ਕੇ, ਔਰ ਜਿਨ੍ਹਾਂ ਦੇ ਘਰਦੇ ਨੇ ਇਤਲਾਹ ਕੀਤੀ ਆ ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ, ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ, ਉਹਦੀ ਸਜ਼ਾ ਹੋਈ ਆ, ਫਿਰ ਤੇ ਪੁੱਛ ਲਓ।
ਜੀ। ਜੀ। ਜੀ।
ਤੇ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਏ 'ਚ ਬੰਦਾ ਮਰ ਗਿਆ ਵਾ, ਜੀ ਤੋਂ ਮਹੀਨਾ ਦਸ ਹਜ਼ਾਰ ਲੈਂਦੇ ਉਹ ਤੋਂ ਵੀਹ ਹਜ਼ਾਰ ਕਰਤਾ ਵੀ ਤੁਹਾਡਾ ਨਾਮ ਡਿਆ, ਸਾਡੇ ਤੇ ਪ੍ਰੈਸ਼ਰ ਆ, ਇਹੋ ਹੀ ਕੰਮ ਕਰਨਾ, ਤੇ ਉਹਦੇ ਨਾਲ ਪੁਲਿਸ ਨੂੰ ਇਤਲਾਹ
ਜੀ। ਜੀ। ਜੀ।
ਯੁੱਧ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਮੁਹਿੰਮ ਚਲਾ ਰਹੀ ਹੈਗੀ, ਅਹ ਪਿੰਡ ਦੀਆਂ ਕੰਧਾਂ ਤੇ ਪੰਜ ਪੰਜ ਥਾਵਾਂ ਤੇ, ਅੱਠ ਅੱਠ ਥਾਵਾਂ ਤੇ ਜਿਹੜੇ ਨੰਬਰ ਲਿਖੇ, ਲਿਖੇ ਹੈਲਪਲਾਈਨ ਨੰਬਰ, ਕੀ ਕਹਿਣਾ ਚਾਹੁੰਦੇ ਜੀ?
ਦੇਣ ਦਾ ਕੋਈ ਫਾਇਦਾ ਨਹੀਂਗਾ। ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ?
ਹੂੰ
ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ?
ਜੀ।
ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ, ਉਦੋਂ
ਹੂੰ
ਯੁੱਧ ਨਸ਼ਿਆਂ ਵਿਰੁੱਧ ਦੀ ਆ ਸਾਹਮਣੇ ਮਿਸਾਲ ਬਣ ਰਹੀ ਆ, ਆਹ ਦੇਖ ਲਓ।
ਐਕਸ਼ਨ ਹੁੰਦਾ ਵਾ। ਇਹੋ ਹੀ ਆ ਆ ਵਾ ਜੇ ਨਸ਼ਿਆਂ ਵਿਰੁੱਧ ਯੁੱਧ ਆ ਵੀ ਲਾ ਲਓ ਤੇ ਲਾ ਕੇ ਮਰ ਜਾਓ।
ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਿਲਾਫ।
ਯਾਰ ਕਿਹੜੇ ਲੋਕਾਂ ਅੱਗੇ ਆਈਏ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਆ? ਲੋਕ ਹੀ ਤੇ ਵੇਚਣ ਵਾਲੇ ਆ, ਵੇਚਣ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ?
ਜੀ ਜੀ।
ਆ ਕੁੱਚੇ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ। ਕਿਹਨਾਂ ਨੂੰ ਨਹੀਂ ਪਤਾ? ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ?
ਜੀ ਜੀ।
ਉਹਨਾਂ ਦਾ ਬੇੜਾ ਗਰਕ ਹੋ ਰਿਹਾ ਜਿਹੜੇ ਵੇਚਦੇ ਆ। ਕਿਸੇ ਦਾ ਜਵਾਈ ਪੀ ਕੇ ਮਰ ਰਿਹਾ, ਕਿਸੇ ਦੀ ਧੀ ਮਰ ਰਹੀ ਆ, ਕਿਸੇ ਦਾ ਮੁੰਡਾ ਮਰ ਰਿਹਾ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਰਾ।
ਜੀ। ਪਰ
ਇੰਨੇ ਗਰਕ ਗਏ ਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ।
ਜੀ।
ਅਸੀਂ ਕਿਹੜੇ ਲੋਕਾਂ ਨੂੰ ਆਖੀਏ? ਉਹ ਸਾਡੇ 'ਚ ਹੀ ਵੇਚਣ ਵਾਲੇ ਆ।
ਇਹ ਹੱਲ ਕਿਵੇਂ ਹੋ ਸਕਦਾ ਜੀ, ਇਹ ਜਿਹੜਾ ਨਸ਼ੇ ਦੇ ਜਿਹੜੇ ਦਲਦਲ?
ਹੱਲ ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ, ਰੱਬ ਨੂੰ ਭੁੱਲ ਗਏ ਆ, ਹੱਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਇੱਕ ਨਾ ਇੱਕ ਦਿਨ।
ਜੀ।
ਇਹ ਪਰਮਾਤਮਾ ਦੀਆਂ ਖੇਡਾਂ, ਜਿਹੜਾ ਦੂਜੇ ਦੇ ਘਰੇ ਉਜਾੜਦਾ ਨਾ, ਉਹਦਾ ਆਪਦਾ ਨਹੀਂ ਵੱਸਦਾ ਹੁੰਦਾ।
ਜੀ ਜੀ।
ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬੁਝਾਉਂਦੇ ਆ, ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਬਬਾਲਣ ਡਏ ਆ, ਮੱਚਣਗੇ ਉਹਨਾਂ ਦੇ ਵੀ।
ਜੀ।
ਬਸ ਇਹ ਆ ਵੀ ਮੰਜਿਓ ਭੌਵੜੀ ਨੇੜੇ ਆ, ਅੱਜ ਇਹਨਾਂ ਦਾ ਨੰਬਰ ਆ ਰਿਹਾ, ਕੱਲ ਨੂੰ ਉਹਨਾਂ ਦਾ ਆਊਗਾ।
ਜੀ। ਸਮਾਂ। ਜੀ। ਜੀ ਜੀ।
ਕਿੰਨੇ ਕੁ ਅੱਜ ਤੱਕ ਨਸ਼ਾ ਵੇਚਣ ਵਾਲੇ ਬਚੇ ਆ ਤੇ ਕਿਹਨਾਂ ਦੀਆਂ ਕੋਠੀਆਂ ਚਵਾਰੇ ਬੜਿਆਂ ਨੇ ਪਾਏ ਆ, ਪਰ ਵਸੇ ਨਹੀਂ ਗਏ।
ਬਿਲਕੁਲ ਬਿਲਕੁਲ। ਜੀ ਜੀ। ਕੀ ਨਾਮ ਕੀ ਆਪਣਾ ਜੀ?
ਦਰਸ਼ਨ ਸਿੰਘ ਜੀ।
ਇਹ ਆਪਣੇ ਭਤੀਜੇ ਦੀ ਡੈਥ ਹੋਈ ਹੈ?
ਹਾਂਜੀ।
ਕੀ ਕਾਰਨ ਕੀ ਸੀਗਾ ਜੀ?
ਕਾਰਨ ਇਹੋ ਹੀ ਜੀ ਜੋ ਚੱਲਦਾ ਵਾ ਨਸ਼ੇ ਦਾ, ਨਸ਼ੇ ਦੇ ਨਾਲ ਹੀ ਟੀਕਾ ਲੈ ਕੇ ਤੇ ਲਾਇਆ ਵਾ ਤੇ ਮੌਤ ਹੋ ਗਈ।
ਕਿਹੜੀ ਜਗ੍ਹਾ ਮੌਤ ਹੋਈ?
ਮੱਲਾਂ ਵਾਲੇ, ਮੱਲਾਂ ਵਾਲੇ ਉਰੇ ਅੱਡੇ ਜੀ, ਉਰਲੇ ਅੱਡੇ ਜੀ, ਜਾਨੀਆਂ ਜੈਮਲਾ ਵਾਲਾ ਰੋਡ ਤੇ ਅੱਡੇ ਆ, ਉੱਥੇ ਹੀ ਵਿਕਦਾ ਵਾ, ਉੱਥੋਂ ਹੀ ਲੈ ਕੇ ਲਾਇਆ ਤੇ ਉੱਥੋਂ ਬਾ- ਮੌਤ ਹੋ ਗਈ।
ਮੱਲਾਂ ਵਾਲੇ ਕਿਹੜੀ ਜਗ੍ਹਾ ਜੀ? ਔਰ ਜੈਮਲਾ ਰੋਡ। ਅੱਛਾ ਜੀ। ਇਹ ਕੋਈ ਪਤਾ ਸ਼ਰੇਆਮ ਵਿਕਦਾ ਜੀ?
ਉੱਥੇ ਸ਼ਰੇਆਮ ਹੀ ਵਿਕਦਾ ਵਾ, ਤੇ ਪਤਾ ਹੀ ਆ ਸ਼ਰੇਆਮ ਵਿਕਦਾ ਵਾ।
ਅੱਛਾ, ਪਿੰਡਾਂ 'ਚ ਵੀ ਇਹੋ ਹਾਲ ਆ?
ਹਾਂਜੀ। ਪਿੰਡਾਂ 'ਚ ਵੀ ਇਹੋ ਹਾਲ ਆ, ਸਾਰੇ ਹੀ ਵਿਕਣ ਡਿਆ ਵਾ, ਸ਼ਰੇਆਮ ਹੀ ਵਿਕਣ ਡਿਆ ਵਾ।
ਨੌਜਵਾਨ ਜਿਹੜੇ ਪੂਰੇ ਹੋ ਰਹੇ, ਖਤਮ ਹੋ ਰਹੇ ਆ।
ਬਹੁਤ ਜ਼ਿਆਦਾ ਜੀ, ਘਰਾਂ ਦੇ ਘਰ ਬਰਬਾਦ ਹੋ ਰਹੇ ਆ। ਇਹਦੇ ਚਾਹੀਦੇ ਉਹਨੇ ਅਸੀਂ ਤੇ ਸੈਂਟਰ ਸਰਕਾਰ ਗਾੜੀ ਵੀ ਅਪੀਲ ਕਰਦੇ ਆ ਤੇ ਪੰਜਾਬ ਸਰਕਾਰ ਗਾੜੀ ਵੀ, ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲਓ, ਸਹੂਲਤਾਂ ਤੇ ਇਹ ਬੰਦ ਕਰਾ ਦਿਓ, ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਮ ਬੰਦਿਆਂ ਨੇ, ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ ਸਰਕਾਰ।
ਮਾ
ਯਾਰ ਮੈਂ ਗੱਲ ਸਿੱਧੀ ਹੁਣ ਕਰ ਦੇਣੀ ਅੱਜ। ਅਸੀਂ ਵੱਜ ਕੇ ਵੱਜ ਕੇ ਮੈਂ ਇਹ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ, ਚਾਹੇ ਤੇ ਇਹਨਾਂ ਕੰਮਾਂ ਤੇ ਠੱਲ ਪਾ ਦਿਓ ਤੇ ਚਾਹੇ ਅਸੀਂ ਆਮ ਇਨਸਾਨਾਂ ਨੇ ਹਥਿਆਰ ਚੁੱਕ ਲੈਣੇ ਜੇ, ਮੁੜ ਕੇ ਨਾ ਆਖਿਆ ਜੇ ਅੱਤਵਾਦੀ ਪੈਦਾ ਹੋਣ ਡਏ ਆ।
ਮਾਪਿਆਂ ਦਾ ਇਕੱਲਾ ਪੁੱਤ ਸੀਗਾ? ਮਾਪਿਆਂ ਦਾ ਇੱਕੋ ਇੱਕ ਪੁੱਤ ਸੀਗਾ ਜੀ?
ਹਾਂਜੀ, ਇੱਕੋ ਇੱਕ ਪੁੱਤ ਸੀਗਾ।
ਵਿਆਹਿਆ ਹੋਇਆ?
ਪੰਜਾਂ ਛਾਂ ਭੈਣਾਂ ਦਾ ਇਕੱਲਾ ਭਰਾ ਸੀ, ਦੋ ਬੱਚੇ
ਪੰਜਾ ਸ਼ਾਹ। ਹਾਂ।
ਨਾਂ ਕੀ ਬੱਚੇ ਦਾ?
ਛੋਟੇ ਛੋਟੇ।
ਮਨਦੀਪ ਸਿੰਘ।
ਮਨਦੀਪ ਸਿੰਘ।
ਆਹੋ, ਉਮਰ ਕਿੰਨੀ ਕੁ ਉਮਰ ਤੇ ਸਾਰੀ ਅਜੇ ਪੱਚੀ ਛੱਬੀ ਛੱਬੀ ਸਤਾਈ ਸਾਲ ਕੋ ਅਠਾਈ ਸਾਲ ਹੋਊਗੀ ਵੈਸੇ।
ਉਮਰ ਕਿੰਨੀ ਕੁ ਸੀ? ਠੀਕ ਹੈ ਜੀ।
ਵਿਆਹਿਆ ਹੋਇਆ ਸੀਗਾ ਜੀ?
ਵਿਆਹ ਆ, ਬੱਚੇ ਦੋ ਛੋਟੇ ਛੋਟੇ ਭੂਰਾ ਭੂਰਾ ਜਿਹਨੇ ਬੱਚੇ।
ਬੱਚਿਆਂ ਦੀ ਕੀ ਉਮਰ ਆ ਜੀ?
ਬੱਚਿਆਂ ਦੀ ਗੁੱਡੀਆ ਅੱਠ ਦਸ ਸਾਲਾਂ ਦੀ ਗੁੱਡੀਆ, ਛੇ ਸੱਤਾਂ ਸਾਲਾਂ ਦਾ ਬੇਟਾ ਵਾ।
ਹੂੰ ਕੋਈ ਪੁਲਿਸ ਨੂੰ ਇਤਲਾਹ ਵਗੈਰਾ ਨਹੀਂ ਕੀਤੀ?
ਜੀ।
ਕੀ ਕਾਰਨ ਕੀ ਸੀਗਾ ਜੀ?
ਪੁਲਿਸ ਨੂੰ ਇਤਲਾਹ ਕਰਕੇ ਅਸੀਂ ਕੀ ਕਰਦੇ ਜੀ?
ਹੂੰ ਹੂੰ
ਪੁਲਿਸ ਪੁਲਿਸ ਨੂੰ ਵੀ ਪਤਾ ਵਾ, ਸਰਕਾਰ ਨੂੰ ਪਤਾ, ਹਰ ਚ ਹਰ ਬੰਦੇ ਨੂੰ ਪਤਾ। ਮੈਂ ਇੱਕ ਅਨਪੜ੍ਹ ਬੰਦਾ ਯਾਰ ਪਿੰਡ 'ਚ, ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਦੇ, ਕਿ ਉਹ ਸਰਕਾਰ ਨੂੰ ਨਹੀਂ ਪਤਾ?
ਹੂੰ ਹੂੰ
ਹਰ ਇੱਕ ਨੂੰ ਪਤਾ, ਸੈਂਟਰ ਤੋਂ ਲੈ ਕੇ ਸੀਬੀਆਈ, ਹੋਰ ਕਈ ਕਿੰਨੀਆਂ ਏਜੰਸੀਆਂ ਭੈਣਾਂ ਫਿਰਦੀਆਂ ਵਾ, ਉਹਨਾਂ ਹੋਰ ਕੰਮਾਂ ਲਈ ਤੇ ਫਿਰਦੀਆਂ, ਇਹ ਕੰਮ ਦਾ ਨਹੀਂ ਉਹਨਾਂ ਨੂੰ ਪਤਾ।
ਹੂੰ ਆ ਪੁ- ਪੁਲਿਸ ਹੋਰ ਕੰਮਾਂ ਤਾਂ ਬਹੁਤ ਕਰੀ ਜਾਂਦੀ, ਲੇਕਿਨ ਜਿਹੜਾ ਨਸ਼ਿਆਂ ਦਾ।
ਹੈਂ, ਆਹੋ, ਪਰ ਮੈਂ ਸਰਕਾਰ ਨੂੰ ਦੁਬਾਰੇ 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 ਪੰਜਾਬ ਸਰਕਾਰ, ਇਹ ਮੇਰੀ ਪਾਉਣੀ ਜੇ ਵੀਡੀਓ ਸੈਂਟਰ ਸਰਕਾਰ ਨੂੰ ਵੀ, ਚਾਹੇ ਤੇ ਇਹ ਕੰਮ ਜਾਣੀ ਲੁੱਟਾਂ ਖੋਹਾਂ, ਇਹ ਕੰਮ ਸਾਰੇ ਜਿਹੜੇ ਇਹਨਾਂ ਨੂੰ ਬੰਦ ਕਰਾ ਲਓ, ਤੇ ਚਾਹੇ ਅਸੀਂ ਆਮ ਇਨਸਾਨ ਨੇ ਹਥਿਆਰ ਚੁੱਕ ਲੈਣੇ ਜੇ, ਅਸੀਂ ਨਹੀਂ ਜੇ ਰੁਕਣਾ। ਮੁੜ ਕੇ ਨਾ ਆਖਿਆ ਜੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।